ਸਤਿ ਸ਼੍ਰੀ ਅਕਾਲ ਜੀ, AAB news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਤੁਸੀਂ ਅੱਜ ਲੁਧਿਆਣਾ ਸ਼ਹਿਰ ਦੇ ਹਲਕਾ ਪੱਛਮੀ ਵਿੱਚ ਖੜੇ ਆ। ਅੱਜ ਉਹ ਦਿਨ ਬੇਸਬਰੀ ਨਾਲ ਲੋਕਾਂ ਨੂੰ ਇੰਤਜ਼ਾਰ ਸੀਗਾ, ਜਿਹੜਾ ਕਿ ਦਿਨ 19 ਤਰੀਕ ਅੱਜ ਦਾ ਦਿਨ ਇੰਤਜ਼ਾਰ ਸੀ ਤੇ ਸਵੇਰ ਤੋਂ ਹੀ ਜਿਹੜਾ VOTING ਦਾ ਸਿਲਸਿਲਾ ਜਾਰੀ ਹੈ, ਤੁਸੀਂ ਦੇਖ ਸਕਦੇ ਹੋ। ਅੱਜ ਖੜੇ ਆ ਠੀਕ ਗਵਰਨਮੈਂਟ ਕਾਲਜ SD Satish Dhawan college ਦੇ ਸਾਹਮਣੇ ਠੀਕ ਬੂਥ ਲੱਗਿਆ ਵਾ। ਉਹਨਾਂ ਨਾਲ ਭਾਈ ਸਾਹਿਬ ਨਾਲ ਗੱਲਬਾਤ ਕਰਾਂਗੇ। ਤੇ ਸਰ, ਕਿੰਨੇ ਕੁ ਬੂਥ ਆ ਤੇ ਕੀ ਨਾਮ ਆ?
ਮੇਰਾ ਨਾਮ ਵਰੁਣ ਕੁਮਾਰ ਲਾਹੌਰੀਆ ਜੀ ਤੇ ਅਸੀਂ ਟੀਮ ਆਸ਼ੂ ਦੇ ਲਈ ਕੰਮ ਕਰਦੇ ਆ। ਤੇ ਉਰੇ ਜਿਹੜੇ 5 ਨੰਬਰ ਸਕੂਲ 'ਚ ਕੁਮਾਰ ਮੰਡੀ ਦੇ 5 ਬੂਥ ਬਣਦੇ ਆ ਜੀ, 52 ਤੋਂ ਲੈ ਕੇ ਆਪਣੇ 56 ਤੱਕ, ਤੇ ਅਪਰੋਕਸ 5000 ਦੇ ਕਰੀਬ ਵੋਟ ਹੈਗੀ ਆ ਜੀ, ਵੱਧ ਹੀ ਹੋ ਸਕਦੀ ਹੈ ਇਸ ਤੋਂ। ਤੇ ਬਸ ਲੱਗੇ ਆ ਜੀ, ਹੁਣ ਆਂਦੇ ਪਏ ਆ ਲੋਕੀ, ਵੋਟ ਪਾਈ ਪਵਾਈ ਜਾਂਦੇ ਆ ਜੀ।
ਕਿੰਨੇ ਕੁ ਅੱਜ ਹੁਣ ਲਗਭਗ 10:30 ਵੱਜ ਚੁੱਕੇ, 10 ਵੱਜ ਕੇ 25 ਮਿੰਟ ਹੋ ਚੁੱਕੇ ਆ, ਵੀ ਹੁਣ ਤੱਕ ਕਿੰਨੀ ਕੁ ਤੁਹਾਡੇ ਹਿਸਾਬ ਨਾਲ VOTING ਹੋ ਚੁੱਕੀ ਹੈ ਤੁਹਾਡੇ ਸਾਹਮਣੇ?
VOTING ਜਿਸ ਹਿਸਾਬ ਨਾਲ ਲੋਕੀ ਸਾਡੇ ਕੋਲ ਆ ਕੇ ਰਿਸਪੌਂਸ ਸਾਨੂੰ ਮਿਲਿਆ, ਬਹੁਤ ਵਧੀਆ ਹੁੰਗਾਰਾ ਮਿਲਿਆ ਲੋਕਾਂ ਦਾ। ਤੇ
ਕਿੰਨੇ ਪਰਸੈਂਟ VOTING?
ਮੇ ਵੀ ਮਤਲਬ ਜੇ ਜਿੱਥੇ ਅਸੀਂ ਰਹਿੰਦੇ ਆ ਏਰੀਏ ਵਿੱਚ ਸਾਡੇ ਵਾਲੇ ਮਤਲਬ ਜਿੰਨੇ ਲੋਕੀ ਰਹਿੰਦੇ ਘਰ 'ਚ, ਉਹ ਸਾਰੇ ਆ ਕੇ ਪਾ ਗਏ ਵੋਟ। ਜਿਹੜੇ ਸਾਡੇ ਪੈਚ ਆ ਥੋੜੇ ਥੋੜੇ ਜਿਹੜੇ ਲੋਕੀ ਰਹਿੰਦੇ ਆ 40 40 50 50 ਘਰ, ਯਾਨੀ ਕਿ ਜੇ ਮੈਂ ਕਹਾਂ ਤਾਂ 500 ਤੋਂ 600 ਦੇ ਕਰੀਬ ਇਸ ਮਤਲਬ ਹੋ ਗਈ ਹੋਣੀ ਹੈ VOTING।
ਜਿਵੇਂ ਕਿ ਤੁਸੀਂ ਦੱਸਿਆ ਵੀ ਲਗਭਗ ਵੀ 4-5 ਬੂਥ ਨੇ, 6 ਬੂਥ ਦੇ ਆਸ-ਪਾਸ, ਤੇ ਕਿੰਨੇ ਕੁ ਬੂਥਾਂ ਦੇ ਵਿੱਚ ਮਤਲਬ 20 ਤੋਂ 25% VOTING ਹੋ ਚੁੱਕੀ ਹੈ?
ਆਪਣੇ ਸਾਰੇ ਹਾਂ, 6 ਹੋ ਗਈ ਹੈ ਜੀ, 30% ਦਾ VOTING ਹੋ ਚੁੱਕੀ ਹੈ।
ਸਾਰੇ ਬੂਥਾਂ ਜਿੰਨੇ 6 ਬੂਥ? ਟੋਟਲ ਬੂਥਾਂ ਬਾਰੇ ਜਾਣਦੇ ਹੋ ਉੱਥੇ?
ਹਾਂਜੀ।
ਕਿੰਨੇ ਬੂਥ ਆ ਟੋਟਲ?
ਟੋਟਲ 5 ਬੂਥ ਨੇ ਜੀ। 52 ਨੰਬਰ ਕੁਮਾਰ ਮੰਡੀ ਦਾ ਹੈ, 53 ਨੰਬਰ ਸੰਤ ਨਗਰ ਹੀਰਾ ਸਿੰਘ ਰੋਡ ਬੰਦ ਗਲੀ ਦਾ ਆ, ਤੇ 54 ਨੰਬਰ ਪ੍ਰੇਮ ਨਗਰ ਦਿਆਲ ਨਗਰ ਦਾ ਆ, 55 ਨੰਬਰ ਚ ਕੁਮਾਰ ਮੰਡੀ ਤੇ ਫੇਰ ਦਿਆਲ ਨਗਰ ਦੀ ਵੋਟਾਂ ਆਉਂਦੀਆਂ ਨੇ, 56 ਨੰਬਰ ਚ ਮਾਇਆ ਨਗਰ ਦੀ ਵੋਟਾਂ ਨੇ। ਹਾਂਜੀ।
ਦਰਸ਼ਕਾਂ ਨੂੰ ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਪੰਜ ਜਿਹੜੇ ਬੂਥ ਆ, 6 ਲਗਭਗ ਇਹਨਾਂ ਕੋਲ ਬੂਥ ਆ, ਤੇ ਉਹਨਾਂ ਦੀ ਜਾਣਕਾਰੀ ਦਿੱਤੀ ਦਰਸ਼ਕਾਂ ਨੂੰ। ਤੇ ਜਿਵੇਂ ਕਿ VOTING ਦਾ ਬੂਥ ਜਾਰੀ ਆ, ਗਰਮੀ ਦਾ ਵੀ ਕਹਿਰ ਜਾਰੀ ਆ, ਕਿਸ ਤਰ੍ਹਾਂ ਲੱਗ ਰਿਹਾ ਵੀ ਲੋਕ ਘਰਾਂ ਚੋਂ ਬਾਹਰ ਨਿਕਲਣਗੇ ਕਿ ਨਹੀਂ ਨਿਕਲਣਗੇ?
ਦਰਅਸਲ ਲੋਕ ਨਾ ਜੀ ਆਸ਼ੂ ਜੀ ਨੂੰ ਪਿਆਰ ਹੀ ਬਹੁਤ ਕਰਦੇ ਆ ਜੀ, ਠੀਕ ਨਾ? ਉਹਨਾਂ ਦੇ ਪਿਆਰ ਸਦਕੇ ਲੋਕ ਆਪ ਸਾਨੂੰ ਇੰਨੀ ਜ਼ਿਆਦਾ ਮਤਲਬ ਮਿਹਨਤ ਤਾਂ ਚਲੋ ਕਰਦੇ ਪਏ ਆ, ਲੋਕਾਂ ਨੂੰ ਕਹਿਣਾ ਨਹੀਂ ਪੈ ਰਿਹਾ ਕਿ ਐਵੇਂ ਤੁਸੀਂ ਆ ਜਾਓ ਵੋਟ ਪਾਓ ਆ ਕੇ, ਆਪਣੇ ਆਪ ਹੀ ਜਿਹੜੇ ਹੈਗੇ ਲੋਕੀ ਆਉਂਦੇ ਪਏ ਤੇ ਵੋਟ ਪਾ ਕੇ ਜਾਂਦੇ ਪਏ।
ਹਾਂਜੀ।
ਕਿਉਂਕਿ ਇਹ ਮਤ ਦਾ ਦਾਨ ਆ, ਕਿਸੇ ਨੂੰ ਕਿਹਾ ਨਹੀਂ ਜਾ ਸਕਦਾ ਵੀ ਇਹ ਕਿਸੇ ਨੂੰ ਫੋਰਸ ਨਹੀਂ ਕੀਤਾ ਜਾ ਸਕਦਾ। ਜਿਵੇਂ ਕਿ ਤੁਹਾਨੂੰ ਨਹੀਂ ਲੱਗਦਾ ਵੀ ਕੱਲ ਇੱਕ ਬੜੀ ਲੜਾਈ ਹੋਈ ਰਾਸ਼ਨ ਨੂੰ ਲੈ ਕੇ ਕਿਤੇ ਆਮ ਆਦਮੀ ਪਾਰਟੀ ਦਾ ਵੀ ਉਹ ਸਾਰੇ ਅੱਜ ਦੀਆਂ ਅਖਬਾਰਾਂ ਦੀ ਸੁਰਖੀਆਂ ਬਣਿਆ ਹੋਇਆ ਵੀ ਕਿਤੇ ਨਾ ਕਿਤੇ ਲੈ ਕੇ ਇਹਦੇ ਨਾਲ ਮੌਜੂਦਾ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ?
ਇਸ ਧੱਕੇ ਦੀ ਗੱਲ ਤਾਂ ਇੱਦਾਂ ਹੈ ਜੀ ਕਿ ਜਿਹੜੀ ਮੌਜੂਦਾ ਸਰਕਾਰ ਹੈ ਜੀ, ਆਪਣੇ ਸਾਰੇ ਸਾਮ ਦੰਡ ਦੰਡ ਵਿੱਚ ਜਿਹੜਾ ਕਿ ਯੂਜ਼ ਕਰਦੀ ਪਈ ਹੈ। ਹੁਣ ਜਿੱਥੇ ਅਸੀਂ ਰਹਿੰਦੇ ਆ, ਸਾਡੀ ਪੂਰੀ ਕਲੋਨੀ ਤੇ ਇਹਨਾਂ ਨੇ ਪਰਚਾ ਕਰਾਇਆ ਹੈ ਜੀ ਅਭੀ ਤੱਕ ਕਿ ਅਸੀਂ ਜਿਹੜੇ ਇਹਨਾਂ ਦੇ ਸਮਰਥਕ ਸੀਗੇ, ਉਹਨਾਂ ਨੂੰ ਛੱਡ ਦਿੱਤਾ ਗਿਆ, ਪੁਲਿਸ ਵੱਲੋਂ ਛੱਡ ਦਿੱਤਾ ਗਿਆ, ਉਹਨਾਂ ਦੇ ਪਰਚੇ ਨਾ ਨਹੀਂ ਪਾਏ। ਬਾਕੀ ਸਾਰਿਆਂ ਦੇ ਜਿਹੜੇ ਇਹਨਾਂ ਦੇ ਅਗੇਂਸਟ ਨੇ, ਆਸ਼ੂ ਜੀ ਵਾਲੇ ਨੇ, ਉਹਨਾਂ ਦਾ ਪਰਚੇ 'ਚ ਨਾਂ ਪਾਇਆ ਹੈ। ਧੱਕਾ ਤਾਂ ਇਸ ਲੈਵਲ ਦਾ ਚੱਲ ਰਿਹਾ ਹੈ ਪੂਰੇ।
ਆਸ਼ੂ ਜੀ ਨੇ ਕੱਲ ਮੀਡੀਆ ਨੂੰ ਸੰਬੋਧਨ ਕਰਦੇ ਕਿਹਾ ਕਿ ਮਤਲਬ ਵੀ ਇਸ ਤਰ੍ਹਾਂ ਦੀ ਘਪਲੇਬਾਜ਼ੀ ਹੋ ਰਹੀ ਆ, ਰਾਸ਼ਨ ਦੇ ਰਹੇ ਆ, ਮਤਲਬ ਜਵਾਹਰ ਨਗਰ ਕੈਂਪ ਵਿੱਚ ਕਿੰਨੀ ਜਦੋਜਹਿਦ ਹੋਈ, ਲੜਾਈ ਵੀ ਹੋਈ, ਇੱਥੋਂ ਦੇ ਕੁੱਟਮਾਰ ਵੀ ਹੋਈ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਵੀ ਕੁੱਟਿਆ ਕੁੱਟਿਆ ਮਾਰਿਆ, ਉਸ ਬਾਰੇ ਕੀ ਕਹਿਣਾ ਹੈ?
ਉਹ ਜੀ ਪੰਜਾਬ ਪੁਲਿਸ ਨਹੀਂ ਹੈਗੀ, ਉਹ ਆਮ ਆਦਮੀ ਪਾਰਟੀ ਦੇ ਜਿਹੜੇ ਆ ਏਜੰਟ ਨੇ। ਹਾਂਜੀ।
ਤੁਸੀਂ ਕਿੱਦਾਂ ਕਹਿ ਸਕਦੇ ਹੋ?
ਏਜੰਟ ਮੈਂ ਤਾਂ ਪੁਲਿਸ ਇੰਨਾ ਧੱਕੇ ਦੇ ਉਤਰੀ ਹੋਈ ਹੈ ਨਾ ਜੀ, ਇੰਨਾ ਜ਼ਿਆਦਾ ਧੱਕੇ ਦੇ ਉਤਰੀ ਹੋਈ ਹੈ, ਤੁਸੀਂ ਲਾ ਲਓ ਜਿਹਨੇ ਕੰਪਲੇਂਟ ਕੀਤੀ ਉਹਨੂੰ ਪੁਲਿਸ ਚੱਕਣ ਆ ਗਈ। ਉਹਦਾ ਲੋਕ ਤੋੜ ਕੇ ਦੁਕਾਨ ਦਾ ਉਹਨਾਂ ਨੇ ਉਹਨੂੰ ਦੁਕਾਨ ਚੋਂ ਘਸੀਟਿਆ ਬੰਦੇ ਨੂੰ। ਦੱਸੋ, ਇਹਨੂੰ ਧੱਕਾ ਨਹੀਂ ਕਵਾਂਗੇ ਤਾਂ ਹੋਰ ਕੀ ਕਵਾਂਗੇ?
ਉਹ ਵੀਡੀਓ ਲੋਕਾਂ ਨੇ ਦੇਖੀ, ਤੁਸੀਂ ਦੇਖਿਆ ਵੀ ਵੀਡੀਓ ਲੋਕਾਂ ਨੇ, ਤਮਾਮ ਲੁਧਿਆਣਾ ਵਾਸੀਆਂ ਨੇ, ਤਮਾਮ ਪੰਜਾਬ ਵਾਸੀਆਂ ਨੇ ਉਹ ਵੀਡੀਓ ਦੇਖੀ ਜੋ ਝੰਡੇ ਨੂੰ ਲੈ ਕੇ ਇਸ ਤਰ੍ਹਾਂ ਕਾਂਗਰਸ ਦੇ ਜਿਹੜਾ ਝੰਡਾ ਹੈ ਲੈ ਕੇ ਪੁਲਿਸ ਉਸ ਵਿਅਕਤੀ ਨਾਲ ਜਦੋਜਹਿਦ ਕਰ ਰਹੀ ਆ। ਪਰ ਸੂਰਤ ਅੱਜ ਦੇਣਾ ਲੋਕਾਂ ਨੂੰ ਆਵਾਜ਼ ਆ, ਹਲਕਾ ਪੱਛਮੀ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਆਮ ਆਦਮੀ ਕਾਂਗਰਸ?
ਮੈਂ ਤਾਂ ਇਹੀ ਆਪਣੇ ਜਿਹੜੇ ਲੁਧਿਆਣਾ ਵੈਸਟ ਦੇ ਵੋਟਰਸ ਨੂੰ ਇਹ ਅਪੀਲ ਕਰਨਾ ਚਾਹੂੰਗਾ ਜੀ, ਆਮ ਆਦਮੀ ਪਾਰਟੀ ਦੀ ਸਰਕਾਰ 3.5 ਸਾਲਾਂ ਤੋਂ ਪੰਜਾਬ ਵਿੱਚ ਹੈਗੀ ਹੈ ਤੇ ਪੂਰੇ ਪੰਜਾਬ ਦਾ ਬੇੜਾ ਗਰਕ ਕਰਤਾ। ਕਰਜ਼ਾ ਇੰਨਾ ਜ਼ਿਆਦਾ ਸਿਰ ਇਹਨਾਂ ਨੇ ਪੰਜਾਬ ਦੇ ਸਿਰ ਤੇ ਚੜ੍ਹਾਤਾ ਕਿ ਜਿਹੜਾ ਕਿ ਉਸ ਦਾ ਬੋਝ ਆਮ ਲੋਕਾਂ ਦੀ ਜਿਹੜੀ ਆਮ ਲੋਕਾਂ ਦੀ ਜੇਬ ਤੇ ਪੈਣਾ ਆ। ਮੈਂ ਤਾਂ ਸਿਰਫ ਉਹਨਾਂ ਨੂੰ ਇਹ ਅਪੀਲ ਕਰੂੰਗਾ ਕਿ ਆਸ਼ੂ ਜੀ ਨੂੰ ਆਪਾਂ ਜਦੋਂ ਮਰਜ਼ੀ ਜੇ ਕੋਈ ਕੰਮ ਹੈਗਾ ਤਾਂ 24/7 ਉਹ ਸਾਡੇ ਲਈ ਅਵੇਲੇਬਲ ਨੇ ਤੇ ਪਲੀਜ਼ ਤੁਸੀਂ ਆਪਣੇ ਘਰੋਂ ਬਾਹਰ ਨਿਕਲੋ, ਮੌਸਮ ਗਰਮੀ ਨੂੰ ਨਾ ਥੋੜਾ ਨਜ਼ਰਅੰਦਾਜ਼ ਕਰਕੇ ਤੁਸੀਂ ਆਓ, ਸਾਰੇ ਵੋਟ ਪਾਓ। 4 ਨੰਬਰ ਬਟਨ ਹੈ, please vote for Congress, vote for Ashu ji.
ਹਾਂ, ਜਿਵੇਂ ਕਿ ਦੇਖਿਆ ਜੀ ਬੂਥ ਦੇ ਉੱਤੇ ਆਪਣੀ ਡਿਊਟੀ ਤੇ ਤੈਨਾਤ ਨੇ, ਬੂਥ ਨੰਬਰ 54 ਦੇ ਵਿੱਚ ਇਹ ਤੈਨਾਤ ਨੇ ਵੀ। ਇਹਨਾਂ ਨੇ ਦੱਸਿਆ ਬਖੂਬੀ ਵੀ ਜਿਸ ਤਰ੍ਹਾਂ ਵੀ VOTING ਦਾ ਆਪਣਾ ਜੋ ਵੀ ਲੋਕ ਆ ਆਪਣੇ ਮਤ ਦਾ ਦਾਨ ਦੇਣ, ਆਪਣੀ ਜਿਹੜੀ ਆ ਤਾਕਤ ਆ, ਪਾਵਰ ਆ, ਪਾਵਰ ਆਫ ਕੈਂਡੀਡੇਟਸ ਦੇ ਪ੍ਰਤੀ ਆਪਣੀ ਉਜਾਗਰ ਕਰਨ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਕੈਮਰਾ ਪਰਸਨ ਰਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।